ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ। ਇਸ ਦੌਰਾਨ ਉਹਨਾਂ ਨੇ ਪੁਲਿਸ ਉੱਪਰ ਇਨਸਾਫ ਨਾ ਦੇਣ ਦਾ ਦੋਸ਼ ਲਾਇਆ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇੱਥੇ ਪੱਕਾ ਮੋਰਚਾ ਲਗਾਉਣ ਨੂੰ ਮਜਬੂਰ ਹੋ ਜਾਣਗੇ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਮੇਰਾ ਨਾਮ ਸੁਦਾਗਰ ਸਿੰਘ ਕਢਾਣੀ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਕਿੱਥੇ ਧਰਨਾ ਲਾਇਆ, ਕਿਉਂ ਲਾਇਆ?
ਇਹ ਜਿਹੜਾ ਅੱਜ ਅਸੀਂ ਧਰਨਾ ਲਾਇਆ, ਅੱਜ ਤੋਂ 2.5 ਸਾਲ ਪਹਿਲਾਂ ਜਦੋਂ ਚੋਣਾਂ ਸੀ ਤਾਂ ਉਸ ਵੇਲੇ ਭਾਜਪਾ ਦਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਵਿਰੋਧ ਕਰ ਰਹੇ ਸੀ, ਉਹਦੇ ਤਹਿਤ ਅਸੀਂ ਜਿਹੜਾ ਐਸਆਰ ਲੱਦੜ ਆ ਉਹ ਸਾਡੇ ਹਲਕਾ ਪਿੰਡ ਖੇੜੀ ਝਮੇੜੀ ਦੇ ਵਿੱਚ ਆਇਆ, ਤਾਂ ਉੱਥੇ ਸਾਡੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਸਾਡੇ ਆਗੂ ਸੀ, ਵਰਕਰ ਸੀ, ਉਹਨਾਂ ਨੇ ਉਹਨਾਂ ਤੋਂ ਸਵਾਲ ਪੁੱਛੇ। ਉਹਨਾਂ ਨੇ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਉੱਥੋਂ ਇਹ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨੇ ਫਿਰ ਬਾਅਦ ਚ ਇਹ ਗੱਲ ਕੀਤੀ ਆ ਵੀ ਉਹਨਾਂ ਨੇ ਮੈਨੂੰ ਘੇਰ ਕੇ ਉੱਥੇ ਗਲਤ ਸ਼ਬਦ ਬੋਲੇ ਆ, ਮੇਰੀ ਗੱਡੀ ਭੰਨਤੀ ਆ, ਹੋਰ ਕੁਛ ਭੰਨਤੀ ਆ। ਪਰ ਜੋ ਉੱਥੇ ਕੁਛ ਹੋਇਆ ਉਹ ਬਕਾਇਦਾ ਵੀਡੀਓ ਬਣੀ ਹੋਈ ਆ। ਉਹ ਵੀਡੀਓ ਦੇ ਵਿੱਚ ਸਾਡੇ ਆਗੂ ਸ਼ਾਂਤਮਈ ਤਰੀਕੇ ਨਾਲ ਗੱਲਬਾਤ ਕਰ ਰਹੇ ਆ ਤੇ ਜਿਹੜੀ ਗੱਡੀ ਭੰਨਣ ਵਾਲੀ ਗੱਲ ਹੈ ਜਾਂ ਹੋਰ ਹੈ, ਉੱਥੇ ਕੁਛ ਨਹੀਂ ਸੀ ਵਾਪਰੀ। ਉਹਦੀਆਂ ਇਨਕੁਆਇਰੀਆਂ ਵੀ ਹੋ ਗਈਆਂ, ਤਿੰਨ ACP ਤੋਂ ਵੀ ਇਨਕੁਆਇਰੀਆਂ ਹੋ ਗਈਆਂ। ਅਸੀਂ ਇਹ ਅੱਜ ਗੱਲ ਇਹ ਮੰਗ ਕੀਤੀ ਆ ਵੀ ਜਿਹੜੇ ਸਾਡਾ ਕੈਂਸਲਿੰਗ ਵਾਲੀ ਸਰਕਾਰ ਨੇ ਵਾਅਦਾ ਕੀਤਾ, ਪੁਲਿਸ ਪ੍ਰਸ਼ਾਸਨ ਨੇ, ਉਹਨੂੰ ਲਾਗੂ ਕੀਤਾ ਜਾਵੇ। ਪਰ ਉਹ ਅਸੀਂ ਆਰਟੀਆਈ ਤਹਿਤ ਉਹ ਕੈਂਸਲਿੰਗ ਵਾਲੀ ਰਿਪੋਰਟ ਵੀ ਲੈ ਲਈ, ਪਰ ਇਹਨਾਂ ਨੇ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੀ। ਸਾਨੂੰ ਉਹ ਬਾਰ-ਬਾਰ ਉਹ ਕੰਮ ਹੋ ਗਿਆ ਜੀ, ਕੰਮ ਤੁਹਾਡਾ ਹੋ ਗਿਆ, ਜਾਣੀ ਸਾਨੂੰ ਹਰ ਵਕਤ ਟਾਲ ਮਟੋਲ ਦੀ ਨੀਤੀ ਤੇ ਰਹੇ ਆ। ਅੱਜ ਅਸੀਂ ਪਹਿਲਾਂ ਵੀ ਹੁਣੇ ਆ ਸ਼ੁੱਕਰਵਾਰ ਨੂੰ ਸੀਪੀ ਨੂੰ ਮਿਲੇ ਆ, ਉਦੋਂ ਪਹਿਲਾਂ 11 ਤਰੀਕ ਨੂੰ ਵੀ ਮਿਲੇ ਆ, ਬਸ ਜੀ ਹੋ ਗਿਆ, ਐਸਐਚਓ ਮੌਕੇ ਦੇ ਕੋਲ ਆ, ACP ਮੌਕੇ ਦੇ ਕੋਲ ਆ, ਸੀਪੀ ਮੌਕੇ ਦੇ ਕੋਲ ਨੇ, ਬਸ ਪਰ ਕੀਤਾ ਕੁਛ ਨਹੀਂ। ਅੱਜ ਜਿਹੜਾ ਅਸੀਂ ਹਾਰ ਕੇ ਧਰਨਾ ਦਿੱਤਾ, ਉਹਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਅਸੀਂ ਇੱਕ ਜਾਂ ਦੋ ਦਿਨਾਂ ਚ ਆਹ ਫਾਈਨਲ ਆ ਜਿਹੜੀ ਸਾਡੀ 11 ਤਰੀਕ ਆ ਜੁਲਾਈ ਦੀ, ਵੀ ਉਹ ਤੋਂ ਪਹਿਲਾਂ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਯਾਨੀ ਸਾਨੂੰ ਹਜੇ ਤੱਕ ਕੋਈ ਭਰੋਸਾ ਨਹੀਂ ਹੈ। ਜਿੰਨਾ ਚਿਰ ਇਹ ਕੰਮ ਨਹੀਂ ਹੁੰਦਾ, ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਵੀ ਸਾਡਾ ਧਰਨਾ ਜਿਹੜਾ ਉਹ ਅਸੀਂ ਜਾਰੀ ਰੱਖਾਂਗੇ।
ਕੀ ਲੱਗ ਰਿਹਾ, ਜਿਹੜੀ ਜਾਂਚ ਰਿਪੋਰਟ ਤੁਸੀਂ ਕਹਿ ਰਹੇ ਹੋ ਬਣਾਈ ਹੈ ਸੌਂਪੀ, ਅਦਾਲਤ ਨੂੰ ਕਿਉਂ ਨਹੀਂ ਸੌਂਪੀ ਗਈ ਹੁਣ ਤੱਕ?
ਉਹ ਜਿਹੜਾ ਪਹਿਲਾਂ ਇਹਨਾਂ ਨੇ ਕੋਈ ਕਾਰਵਾਈ ਉਹ ਨਹੀਂ ਕੀਤੀ, ਉਹ ਟਾਲ ਮਟੋਲ ਦੀ ਨੀਤੀ ਤੇ ਕੀਤੀ ਆ। ਜੇ ਉਹਦਾ ਕੰਮ ਅੱਜ ਕਰਨਾ, ਜੇ ਉਹ ਪਹਿਲਾਂ ਕੀਤਾ ਹੁੰਦਾ, ਨਾ ਤਾਂ ਉਹਨਾਂ ਨੂੰ ਕਿਸੇ ਨੂੰ ਚਲਾਨ ਦੇਣ ਦੀ ਲੋੜ ਪੈਣੀ ਸੀ, ਨਾ ਕੁਛ ਹੋਰ ਸੀ। ਪਰ ਇਹ ਜਾਣ ਬੁੱਝ ਕੇ ਜਿਹੜੀ ਅਫਸਰਸ਼ਾਹੀ ਆ, ਉਹਦੇ ਵਿੱਚੋਂ ਚਾਹੇ ਉਹ ਭਾਜਪਾ ਪੱਖੀ ਆ ਚਾਹੇ ਕੋਈ ਆ, ਉਹਨਾਂ ਨੇ ਜਾਣ ਬੁੱਝ ਕੇ ਤੇ ਸਾਡੇ ਕਿਸਾਨਾਂ ਦੀ ਖੱਜਲ ਖੁਆਰੀ ਕੀਤੀ ਆ। ਇਸ ਲਈ ਉਹ ਖੱਜਲ ਖੁਆਰੀ ਦੇ ਖਿਲਾਫ ਅਸੀਂ ਧਰਨੇ ਤੇ ਬੈਠਣਾ ਸਾਨੂੰ ਮਜਬੂਰ ਹੋਣਾ ਪਿਆ। ਧੰਨਵਾਦ।
ਤੁਹਾਡੀਆਂ ਮੰਗਾਂ ਨਹੀਂ ਮੰਨਦੇ ਫਿਰ?
ਸੋ ਸਾਡਾ ਧਰਨਾ ਜਾਰੀ ਆ ਜੀ, ਅਸੀਂ ਕੁਝ ਕਰਾ ਕੇ ਹਟਾਂਗੇ।
ਪੱਕਾ ਮੋਰਚਾ ਲਾਉਂਗੇ?
ਹਾਂਜੀ, ਉਹ ਬਾਅਦ ਦੀ ਗੱਲ ਸੋਚਾਂਗੇ।
ਮੇਰਾ ਜੀ ਗੁਰਪ੍ਰੀਤ ਸਿੰਘ ਨੂਰਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦੀ ਸਾਡੀ ਬੀਜੇਪੀ ਆਪਣੇ ਜਿਹੜੇ ਜਥੇਬੰਦੀ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸਾਰੀ ਟੀਮ ਅੱਜ ਅਸੀਂ ਸੀਪੀ ਦਫ਼ਤਰ ਦੇ ਬਾਹਰ ਜੋ ਧਰਨਾ ਦੇ ਰਹੇ ਹਾਂ, ਇਹ ਸਾਡਾ ਮਸਲਾ ਲਗਭਗ 2 ਸਾਲ ਤੋਂ ਪੁਰਾਣਾ ਵਾ। ਜਦੋਂ 2022 ਦੇ ਵਿੱਚ ਇਲੈਕਸ਼ਨ ਸੀਗੀ ਪੰਜਾਬ ਦੇ ਵਿੱਚ, ਤਾਂ ਦਿੱਲੀ ਕਿਸਾਨ ਅੰਦੋਲਨ ਤੋਂ ਤਿੰਨੇ ਕਾਲੇ ਖੇਤੀ ਕਾਨੂੰਨ ਰੱਦ ਕਰਾ ਕੇ ਜਦੋਂ ਆਏ, ਤਾਂ ਅਸੀਂ ਇੱਕ ਐਸਕੇਐਮ ਨੇ ਇਹ ਇੱਕ ਪ੍ਰੋਗਰਾਮ ਦਿੱਤਾ ਸੀ ਕਿ ਜਿੰਨੇ ਵੀ ਬੀਜੇਪੀ ਦੇ ਕੈਂਡੀਡੇਟ ਆ, ਜਿਹੜੇ ਉਹ ਪਿੰਡਾਂ 'ਚ ਆਉਣਗੇ, ਵੋਟਾਂ ਮੰਗਣ ਆਉਣਗੇ, ਉਹਨਾਂ ਨੂੰ ਨਾਅਰੇਬਾਜ਼ੀ ਕਰਕੇ ਉਹਨਾਂ ਦਾ ਵਿਰੋਧ ਕਰਨਾ ਵਾ। ਤੇ ਉਸੇ ਹੀ ਐਸਕੇਐਮ ਦੇ ਪ੍ਰੋਗਰਾਮ ਦੇ ਤਹਿਤ ਸਾਡਾ ਕਿਸਾਨ ਆਗੂ ਜਗਵਿੰਦਰ ਸਿੰਘ ਉਰਫ ਰਾਜੂ ਹਮਾਂਜੂਪੁਰੇ ਤੋਂ, ਜੋ ਕਿ ਉਹਨਾਂ ਨੇ ਜਿਹੜਾ ਇੱਥੇ ਬੀਜੇਪੀ ਦਾ ਗਿੱਲ ਹਲਕੇ ਤੋਂ ਐਸਆਰ ਲੱਦੜ, ਸ਼ਾਇਦ ਇਹੀ ਨਾਮ ਉਹਨਾਂ ਦਾ, ਹਾਂ, ਤੇ ਉਹ ਉੱਥੇ ਆਇਆ, ਪ੍ਰੋਗਰਾਮ ਕਿਤੇ ਕਰਨ ਆਇਆ ਖੇੜੀ ਝਮੇੜੀ ਦੇ ਵਿੱਚ, ਉਹ ਨਾਲ ਹੀ ਇਕੱਠੇ ਹੀ ਆ ਪਿੰਡ ਨਾਲ ਨਾਲ ਹੀ ਨੇ। ਤਾਂ ਉੱਥੋਂ ਦੀਆਂ ਸਾਡੀ ਜਥੇਬੰਦੀ ਨੇ, ਸਾਡੀ ਇਕਾਈਆਂ ਨੇ, ਕਿਸਾਨਾਂ ਨੇ, ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਦਾ ਨਾਅਰੇਬਾਜ਼ੀ ਕੀਤੀ, ਵਿਰੋਧ ਕੀਤਾ ਤੇ ਉਹ ਵਿਰੋਧ ਤੋਂ ਬਾਅਦ ਉਹ ਉੱਥੋਂ ਚਲੇ ਗਏ। ਤੇ ਉਸ ਬੀਜੇਪੀ ਦੇ ਲੀਡਰ ਨੇ ਇੰਨੀ ਕੁ ਆਪਣੀ ਮਤਲਬ ਕਿ ਜਿੱਦ ਦਿਖਾਈ ਕਿ ਉਹ ਸਾਡੇ ਆਗੂ ਦੇ ਉੱਤੇ ਝੂਠਾ ਮੁਕੱਦਮਾ ਦਰਜ ਕਰਾਤਾ ਕਿ ਜੀ ਮੇਰੀ ਗੱਡੀ ਦਾ ਸ਼ੀਸ਼ਾ ਭੰਨਤਾ, ਮੇਰੇ ਤੇ ਜਾਨਲੇਵਾ ਹਮਲਾ ਕਰਤਾ, ਜਦ ਕਿ ਕੋਈ ਵੀ ਸਰਾਸਰ ਝੂਠ ਆ। ਉਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਤਾਂ ਅਸੀਂ ਸੀਪੀ ਸਾਹਿਬ ਨੂੰ ਮਿਲੇ, ਉਹਨਾਂ ਨੇ ਸਾਨੂੰ ਆਪਣੇ ਇਨਕੁਆਰੀ ਲਈ ਅਸੀਂ ਉਹਨਾਂ ਨੂੰ ਮੰਗ ਕੀਤੀ। ਇਨਕੁਆਰੀ ਹੋਈ ਪਿੰਡ ਦੇ ਵਿੱਚ, ਬਕਾਇਦਾ ਐਸਐਚਓ, ਬਕਾਇਦਾ ਏਸੀਪੀ ਸਾਹਿਬ ਗਏ, ਉਹਨਾਂ ਦੀ ਹਾਜ਼ਰੀ ਦੇ ਵਿੱਚ ਲਗਭਗ 5 ਘੰਟੇ 7 ਘੰਟੇ ਉਸ ਪਿੰਡ ਦੇ ਵਿੱਚ ਬੈਠੇ ਤੇ ਸਾਰਾ ਪਿੰਡ ਦਾ ਇਕੱਠ ਹੋਇਆ। ਦੋਨੇ ਤਿੰਨੇ ਪਿੰਡਾਂ ਦੇ ਲੋਕ ਆਏ, ਉਹਨਾਂ ਨੇ ਆਪਣੇ ਬਿਆਨ ਦਰਜ ਵੀ ਕਰਾਏ ਕਿ ਜੀ ਵਿਰੋਧ ਹੋਇਆ, ਹੋਰ ਇੱਥੇ ਕੋਈ ਗੱਲਬਾਤ ਨਹੀਂ ਹੋਈ, ਸਾਰਾ ਕੁਝ ਹੋ ਗਿਆ, ਹੋਆ ਗਿਆ। ਪਰ ਉਸ ਤੋਂ ਬਾਅਦ ਆ ਕੇ ਉਹ ਫੇਰ ਉਸ ਕਿਸਾਨ ਆਗੂ ਤੇ ਕੋਈ ਪਰਚਾ ਰੱਦ ਨਹੀਂ ਹੋਇਆ, ਉਹਨੂੰ ਜੇਲ੍ਹ ਵੀ ਜਾਣਾ ਪੈ ਗਿਆ। ਫਿਰ ਅਸੀਂ ਉਸ ਤੇ ਦਬਾਅ ਬਣਾ ਕੇ ਅਸੀਂ ਉਹਨਾਂ ਨੂੰ ਜੇਲ੍ਹ ਤੋਂ ਵਿੱਚੋਂ ਬਾਹਰ ਵੀ ਕੱਢਿਆ ਤੇ ਬਾਰ-ਬਾਰ ਅਸੀਂ ਮਿਲਦੇ ਆ ਰਹੇ ਹਾਂ, ਮੀਟਿੰਗਾਂ ਇਹਨਾਂ ਨਾਲ, ਐਪਲੀਕੇਸ਼ਨਾਂ ਦੇ ਰਹੇ ਹਾਂ, ਮੰਗ ਪੱਤਰ ਦੇ ਰਹੇ ਹਾਂ ਕਿ ਜੀ ਇਹਦੀ ਸਹੀ ਤਰੀਕੇ ਨਾਲ ਜਾਂਚ ਤੁਸੀਂ ਕੀਤੀ ਹੋਈ ਆ, ਉਹਨੂੰ ਲਾਗੂ ਕਿਉਂ ਨਹੀਂ ਕਰਦੇ? ਤਾਂ ਇਸ ਕਰਕੇ ਅਸੀਂ ਬਾਰ-ਬਾਰ ਇਹ ਫੈਸਲਾ ਕਰਨ ਤੋਂ ਬਾਅਦ ਤੇ ਜਦੋਂ ਆਪ ਪਰਸੋਂ ਚੌਥੇ ਨੂੰ ਫੇਰ ਸਾਡੇ ਕਿਸਾਨ ਆਗੂ ਜਗਵਿੰਦਰ ਸਿੰਘ ਨੂੰ ਇਹ ਫੇਰ ਸੰਮਣ ਦੁਬਾਰਾ ਉਹਨਾਂ ਨੂੰ ਆ ਗਏ, ਤਾਂ ਅਸੀਂ ਇਸ ਕਰਕੇ ਫਿਰ ਕੱਲ੍ਹ ਫੈਸਲਾ ਕੀਤਾ ਕਿ ਅਸੀਂ ਕਮਿਸ਼ਨਰ ਦਫ਼ਤਰ ਦੇ ਬਾਹਰ ਹੁਣ ਅਸੀਂ ਮੰਗ ਪੱਤਰ ਬਹੁਤ ਦੇ ਕੇ ਦੇਖ ਲਏ, ਹੁਣ ਅਸੀਂ ਲੋਕਾਂ ਨੇ ਕਹਿਣਾ ਅਸੀਂ ਇੱਥੇ ਧਰਨਾ ਲਾਵਾਂਗੇ ਤੇ ਅਸੀਂ ਇਨਸਾਫ ਲੈਣ ਲਈ ਅੱਜ ਬੈਠੇ ਹਾਂ। ਤੇ ਜਿੰਨਾ ਟਾਈਮ ਸਾਡੇ ਆਗੂ ਗੱਲਬਾਤ ਕਰਕੇ ਵੀ ਆਏ ਆ, ਉਹਨਾਂ ਨੇ ਦਿੱਤਾ ਭਰੋਸਾ, ਭਰੋਸਾ ਅੱਗੇ ਵੀ ਦਿੰਦੇ ਆ, ਪਰ ਜਿੰਨਾ ਟਾਈਮ ਇਹ ਝੂਠਾ ਮੁਕੱਦਮਾ ਰੱਦ ਨਹੀਂ ਹੁੰਦਾ ਤਾਂ ਅਸੀਂ ਜੋ ਸਾਡਾ ਅਗਲਾ ਪ੍ਰੋਗਰਾਮ ਹੋਊਗਾ ਇੱਥੋਂ ਅਸੀਂ ਸਟੇਜ ਤੋਂ ਅਨਾਉਂਸ ਕਰਾਂਗੇ। ਅਸੀਂ ਓਨਾ ਟਾਈਮ ਇੱਥੇ ਡਟੇ ਬੈਠੇ ਹਾਂ ਜੀ।
ਤੇ ਉਰੇ ਪੱਕਾ ਮੋਰਚਾ ਲੱਗੂਗਾ ਜਾਂ ਹਾਲੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਜਾਊ?
ਦੇਖੋ, ਅੱਜ ਦੀ ਗੱਲ ਆ ਜਿਹੜੀ ਕਿ ਡਿਪੈਂਡ ਕਰਦਾ ਪ੍ਰਸ਼ਾਸਨ ਤੇ ਕਿ ਉਹਨਾਂ ਨੇ ਪੱਕਾ ਮੋਰਚਾ ਲਵਾਉਣਾ ਕਿ ਜਾਂ ਉਹਨਾਂ ਨੇ ਇਹ ਸਾਨੂੰ ਅੱਜ ਜਲਦੀ ਭੇਜਣਾ ਵਾ, ਇਹ ਡਿਪੈਂਡ ਉਹਨਾਂ ਤੇ ਕਰਦਾ। ਜਿਵੇਂ ਸਾਡਾ ਅਗਲੀ ਤਿਆਰੀ ਹੋਊਗੀ, ਅਸੀਂ ਉਹ ਇਸ ਤੋਂ ਬਾਅਦ ਸਟੇਜ ਤੋਂ ਬਾਅਦ ਮੀਟਿੰਗ ਕਰਾਂਗੇ। ਜੇ ਤਾਂ ਸਾਨੂੰ ਪ੍ਰਸ਼ਾਸਨ ਦਾ ਕੋਈ ਰੁੱਖ ਲੱਗਿਆ ਕਿ ਹਾਂ ਨਿਬੇੜਨ ਵਾਲੇ ਪਾਸੇ ਆ, ਤਾਂ ਫਿਰ ਉਹੋ ਜਿਹੀ ਗੱਲ ਚੱਲੂ, ਨਹੀਂ ਫਿਰ ਇੱਥੇ ਮੋਰਚਾ ਚੱਲੂਗਾ ਜੀ।